ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਾਲ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਆੜ੍ਹਤੀਆਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੀਆਂ ਜੋ ਵੀ ਸਮੱਸਿਆ ਹੱਲ ਆ ਰਹੀਆਂ ਨੂੰ ਜਲਦੀ ਹੱਲ ਕਰਵਾਉਣਗੇ, ਜਿਸ ਦੇ ਕਰਕੇ ਆੜ੍ਹਤੀਆਂ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਖਰੀਦ ਸ਼ੁਰੂ ਕਰਵਾਈ। ਇਸ ਮੌਕੇ ਜਦੋਂ ਦਾਣਾ ਮੰਡੀ ਫਿਲੌਰ ਦੇ ਵਿੱਚ ਖਰੀਦ ਸ਼ੁਰੂ ਹੋਈ, ਦਾਣਾ ਮੰਡੀ ਫਿਲੌਰ ਦੇ ਆੜ੍ਹਤੀਆਂ ਨੇ ਖਰੀਦ ਦਾ ਬਾਈਕਾਟ ਕੀਤਾ। ਐਸਡੀਐਮ ਅਮਨਪਾਲ ਸਿੰਘ, ਮਾਰਕੀਟ ਕਮੇਟੀ ਦੇ ਚੇਅਰਮੈਨ ਰੋਸ਼ਨ ਲਾਲ ਰੋਸੀ, ਸੰਬੰਧਿਤ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਯਤਨਾਂ ਸਦਕਾ ਅੱਜ ਫਿਲੌਰ ਮੰਡੀ ਦੇ ਵਿੱਚ ਸ਼ਾਮ ਵੇਲੇ ਮੁੜ ਤੋਂ ਖਰੀਦ ਸ਼ੁਰੂ ਹੋਈ। ਕੈਮਰਾਮੈਨ ਏ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਸਮ ਮੁਜ਼ਾਰਾ ਦੀ ਮੰਡੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਮੈਂ ਆਪ ਸਭ ਦਾ ਨਿਮਾਣਾ ਜਿਹਾ ਦਾਸ ਰੋਸ਼ਨ ਲਾਲ ਰੋਸ਼ੀ, ਚੇਅਰਮੈਨ ਮਾਰਕੀਟ ਕਮੇਟੀ ਫਿਲੌਰ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਕੱਲ੍ਹ ਲੰਘੀ ਕੱਲ੍ਹ ਤੋਂ ਸਾਰੇ ਪੰਜਾਬ ਦੇ ਵਿੱਚ ਜਿਹੜੀ ਕਿ ਆੜ੍ਹਤੀਆਂ ਵੱਲੋਂ ਹੜਤਾਲ ਕੀਤੀ ਗਈ ਸੀ, ਉਹ ਸਮਾਪਤ ਹੋ ਚੁੱਕੀ ਹੈ ਅਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਵੇਂ ਕਿ ਸਭ ਨੂੰ ਪਤਾ ਹੀ ਆ, ਆੜ੍ਹਤੀਆਂ ਨੂੰ ਅਤੇ ਸੈਲਰ ਸਾਹਿਬਾਨਾਂ ਨੂੰ ਤਸੱਲੀ ਦਵਾ ਦਵਾਈ, ਯਕੀਨ ਦਵਾਇਆ ਕਿ ਜਿੰਨੀਆਂ ਵੀ ਉਹਨਾਂ ਦੀਆਂ ਲੋੜਵੰਦ, ਜਿੰਨੀਆਂ ਵੀ ਉਹਨਾਂ ਦੀਆਂ ਸਹੀ ਮੰਗਾਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇਗਾ ਅਤੇ ਜਿੰਨੀਆਂ ਵੀ ਉਹਨਾਂ ਦੀਆਂ ਮੰਗਾਂ ਨੇ, ਜਿਹੜੀਆਂ ਵੀ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਹੈ, ਉਹਨਾਂ ਦਾ ਵੀ ਜਿਹੜਾ ਮਸਲਾ ਆ ਕੇਂਦਰ ਸਰਕਾਰ ਦੇ ਕੋਲ ਪਹੁੰਚਾਇਆ ਜਾਵੇਗਾ। ਅਤੇ ਇਸੇ ਹੀ ਲੜੀ ਤਹਿਤ ਅੱਜ ਮਾਰਕੀਟ ਕਮੇਟੀ ਫਿਲੌਰ ਦੀ ਮੰਡੀ ਦੇ ਅਧੀਨ, ਜਿਸ ਦੇ ਵਿੱਚ ਸਾਡੇ ਬਹੁਤ ਸਾਰੇ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗੂ ਫਸਲ ਝੋਨੇ ਦੀ ਮੰਡੀ ਵਿੱਚ ਆ ਚੁੱਕੀ ਹੈ, ਉਹਦੀ ਜਾ ਕੇ ਖਰੀਦ ਦਾ ਕੰਮ ਸ਼ੁਰੂ ਕਰਵਾਇਆ। ਸਾਰੇ ਹੀ ਜਿੰਨੇ ਆੜ੍ਹਤੀ ਸਾਹਿਬਾਨਾਂ ਨੂੰ ਅਤੇ ਕਿਸਾਨ ਸਾਹਿਬਾਨਾਂ ਨੂੰ ਪੂਰੀ ਤਸੱਲੀ ਆ ਕਿ ਉਹਨਾਂ ਦੀ ਫਸਲ ਜਲਦੀ ਤੋਂ ਜਲਦੀ ਚੱਕੀ ਜਾਵੇਗੀ। ਸੋ ਜਿੱਥੇ ਉਹਨਾਂ ਸਾਰਿਆਂ ਨੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਦਾ ਧੰਨਵਾਦ ਕੀਤਾ, ਉੱਥੇ ਮੈਂ ਵੀ ਆਪਣੇ ਸਾਰੇ ਦਫ਼ਤਰ ਦੀ ਟੀਮ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਕਿਸਾਨਾਂ ਦੀ, ਸੈਲਰਾਂ ਦੀ ਅਤੇ ਆੜ੍ਹਤੀਆਂ ਦੀ ਜਿਹੜੀ ਜਿੰਨੀ ਯੋਗ ਮੰਗ ਆ ਉਹਨਾਂ ਨੂੰ ਪੂਰਾ ਕੀਤਾ।
ਸਾਰਾ ਆੜ੍ਹਤੀ ਨੇ ਇੱਥੇ ਹੜਤਾਲ ਕੀਤੀ ਸੀ ਵੀ ਅਸੀਂ ਨਹੀਂ ਖਰੀਦ ਕਰਨੀ।
ਜਿਵੇਂ ਕਿ ਮੈਂ ਹੁਣੇ ਦੱਸ ਕੇ ਹਟਿਆ ਅਤੇ ਤੁਸੀਂ ਵੀ ਆਪਣੇ ਕੈਮਰੇ ਦੇ ਵਿੱਚ ਸ਼ੂਟ ਕੀਤਾ, ਅੱਜ ਲਗਭਗ ਮੰਡੀ ਦੇ ਚਾਰੇ ਪਾਸੇ ਜਿੰਨੀਆਂ ਵੀ ਢੇਰੀਆਂ ਲੱਗੀਆਂ ਨੇ, ਉੱਥੇ ਜਾ ਕੇ ਉਹਨਾਂ ਦਾ ਜਿਹੜਾ ਨਮੀ ਚੈੱਕ ਕੀਤੀ ਗਈ, ਬਿਲਕੁਲ ਸਹੀ ਆਈ ਹੈ ਅਤੇ ਉਹਨਾਂ ਦੀ ਖਰੀਦੋ ਫਰੋਖਤ ਜਿਹੜੀ ਸ਼ੁਰੂ ਕਰਵਾ ਦਿੱਤੀ ਗਈ ਹੈ।
ਜਿਹੜੀ ਹੜਤਾਲ ਕਿਸ ਤੇ ਖ- ਸ਼ਰਤ ਖਤਮ ਕੀਤੀ ਹੈ ਹੜਤਾਲ ਆੜ੍ਹਤੀਆਂ ਨੇ?
ਸਰ, ਤੁਸੀਂ ਦੇਖਿਆ ਹੋਣਾ, ਸ਼ਰਤ ਕੋਈ ਨਹੀਂ, ਜਿਹੜੀ ਵੀ ਹੈਗੀ ਆ, ਜਿੰਨੇ ਆੜ੍ਹਤੀ ਵੀ ਸਾਰੇ ਨਾਲ ਸੀ, ਉਹਨਾਂ ਨੂੰ ਜੇ ਜਿੱਥੇ ਸਹਿਯੋਗ ਮੰਗਿਆ ਅਤੇ ਅਸੀਂ ਵੀ ਉਹਨਾਂ ਨੂੰ ਪੂਰਾ ਭਰੋਸਾ ਦਵਾਇਆ ਕਿ ਜਿੰਨੀਆਂ ਵੀ ਤੁਹਾਡੀਆਂ ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਅਸੀਂ ਹਰ ਕਦਮ ਨਾਲ ਤੁਹਾਡੇ ਚੱਲਾਂਗੇ।